ਸ਼ੰਭੂ ਮੋਰਚੇ ਦੇ ਉੱਤੇ ਅੱਜ ਕਿਸਾਨਾਂ ਦੇ ਵੱਲੋਂ ਜੋ ਕੋਸ਼ਿਸ਼ ਕੀਤੀ ਗਈ, 101 ਕਿਸਾਨ ਜਿਹੜੇ ਨੇ ਉਹ ਸ਼ੰਭੂ ਬਾਰਡਰ ਤੋਂ ਹਰਿਆਣਾ ਦੇ ਵਿੱਚ ਦਖਲ ਹੋਣ ਲਈ ਜਿਹੜਾ ਆ ਉਹ ਅੱਗੇ ਵਧੇ, ਦਿੱਲੀ ਦੇ ਵਿੱਚ ਪਹੁੰਚਣ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਉਸ ਨੂੰ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਰੋਕ ਦਿੱਤਾ। ਰੋਕਿਆ ਕਿਵੇਂ? ਪੁਲਿਸ ਨੇ ਜਿਹੜਾ ਆ ਉਹ ਅੱਥਰੂ ਗੈਸ ਦਾ ਪ੍ਰਯੋਗ ਕੀਤਾ। ਪਹਿਲਾਂ ਦੀ ਤਰ੍ਹਾਂ ਜਿਹੜਾ ਆ ਉਹ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਜਿਹੜੇ ਨੇ ਉਹ ਵਰਾਏ ਜਾਂਦੇ ਨੇ, ਜਿਹਦੇ ਵਿੱਚ ਸੁਰਜੀਤ ਸਿੰਘ ਫੂਲ, ਹੋਰ ਕਿਸਾਨ ਆਗੂ ਜਿਹੜੇ ਅੱਗੇ ਹੋ ਕੇ ਇਸ ਜਥੇ ਦੀ ਅਗਵਾਈ ਕਰਦੇ ਨੇ, ਉਹ ਫੱਟੜ ਹੋ ਜਾਂਦੇ ਨੇ। ਹੁਣ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਿਸਾਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਹੈ, ਪ੍ਰੈਸ ਕਾਨਫਰੰਸ ਕਰਕੇ sarwansinghpandher ਹੋਣਾਂ ਨੇ ਇਹ ਕਲੀਅਰ ਕੀਤਾ ਹੈ ਕਿ ਸਾਡੇ ਅੰਦੋਲਨ ਦੀ ਇਹ ਬਹੁਤ ਵੱਡੀ ਜਿੱਤ ਆ। ਲਗਾਤਾਰ ਸਾਨੂੰ ਕਹਿੰਦੇ ਬੀਜੇਪੀ ਦੇ ਬਹੁਤ ਸਾਰੇ ਲੀਡਰ ਇਹ ਕਹੀ ਜਾਂਦੇ ਸੀ ਕਿ ਤੁਸੀਂ ਪੈਦਲ ਚਲੇ ਜਾਓ, ਤੁਸੀਂ ਟਰੈਕਟਰ ਤੇ ਕਿਉਂ ਜਾਣਾ ਹੈ, ਤੁਸੀਂ ਟਰੈਕਟਰ ਨੂੰ ਐਜ਼ ਅ ਵੈਪਨ ਯੂਜ਼ ਕਰਦੇ ਹੋ। ਸੋ sarwansinghpandher ਹੋਣੀ ਕਹਿੰਦੇ ਕਿ ਸਾਡੇ ਕੋਲੇ ਕੋਈ ਹਥਿਆਰ ਨਹੀਂ, ਅਸੀਂ ਬਿਨਾਂ ਹਥਿਆਰ, ਅਸੀਂ ਨਿਹੱਥੇ ਅੱਗੇ ਵਧਣਾ ਚਾਹੁੰਦੇ ਸੀ। ਸਾਡੇ ਉੱਤੇ ਸਰਕਾਰ ਨੇ ਜਿਸ ਤਰੀਕੇ ਦਾ ਤਸ਼ੱਦਦ ਕੀਤਾ, ਇਹ ਸਾਡੇ ਅੰਦੋਲਨ ਦੀ ਜਿੱਤ ਆ। ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਇਹ ਸੰਦੇਸ਼ ਗਿਆ ਕਿ ਕਿਸ ਤਰੀਕੇ ਜਿਹੜਾ ਆ ਕਿਸਾਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉਹ ਕਹਿੰਦੇ ਕਿ ਸਾਡੇ 8 ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋਏ ਨੇ ਅੱਜ ਦੇ ਇਸ ਸਰਕਾਰ ਦੇ ਵੱਲੋਂ ਕੀਤੇ ਹੋਏ ਅੱਥਰੂ ਗੈਸ ਦੇ ਹਮਲੇ ਦੇ ਵਿੱਚ। ਹੁਣ ਅੱਗੇ ਦਾ ਕੀ ਪ੍ਰੋਗਰਾਮ ਰਹਿਣ ਵਾਲਾ? ਅਗਲੇ ਪ੍ਰੋਗਰਾਮ ਦੇ ਵਿੱਚ sarwansinghpandher ਹੋਣਾਂ ਦਾ ਕਹਿਣਾ ਕਿ ਅਸੀਂ ਹਰ ਰੋਜ਼ ਇੱਕ ਜਥਾ ਭੇਜਣ ਦੀ ਜਿਹੜੀ ਗੱਲ ਕਹੀ ਆ, ਉਹਦੇ ਉੱਤੇ ਅਸੀਂ ਖੜੇ ਰਹਾਂਗੇ, ਪਰ ਕੱਲ੍ਹ ਨੂੰ ਯਾਨੀ ਕਿ 7 ਦਸੰਬਰ ਨੂੰ ਅਸੀਂ ਜਥਾ ਨਹੀਂ ਭੇਜ ਰਹੇ। ਉਹਦਾ ਕਾਰਨ ਇਹ ਆ, ਕਹਿੰਦੇ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਕਿ ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਉਹ ਕਰਵਾਵਾਂਗੇ ਸਰਕਾਰ ਦੇ ਨਾਲ। ਐਸਐਸਪੀ ਕਹਿੰਦੇ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਮੈਨੂੰ ਆਪਣਾ ਮੰਗ ਪੱਤਰ ਦੇ ਦਿਓ। ਸੋ ਮੰਗ ਪੱਤਰ ਦੇ ਨਾਂ ਦੇ ਉੱਤੇ ਕਿਹਾ ਕਿ ਕਹਿੰਦੇ ਕਿ ਅਸੀਂ WhatsApp ਦੇ ਰਾਹੀਂ ਤੁਹਾਨੂੰ ਮੰਗ ਪੱਤਰ ਦੇ ਦਿਆਂਗੇ। ਇਸ ਕਰਕੇ ਕਹਿੰਦੇ ਅਸੀਂ 7 ਤਰੀਕ ਦਾ ਸਮਾਂ ਸਰਕਾਰ ਨੂੰ ਦੇ ਰਹੇ ਹਾਂ। 8 ਤਰੀਕ ਨੂੰ ਫੇਰ 101 ਜਿਹੜਾ ਆ ਕਿਸਾਨਾਂ ਦਾ ਜਥਾ ਜਿਹੜਾ ਉਹ ਅਸੀਂ ਭੇਜਾਂਗੇ। ਅਸੀਂ ਕੱਲ੍ਹ ਦਾ ਦਿਨ ਸਰਕਾਰ ਨੂੰ ਸੋਚਣ ਦੇ ਲਈ ਦੇ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਡਾਇਲਾਗ ਹੋਵੇ। ਗੱਲਬਾਤ ਦੇ ਲਈ ਕਹਿੰਦੇ ਸਾਡੇ ਫੋਰਮ ਹਮੇਸ਼ਾ ਤਿਆਰ ਨੇ ਕਿ ਗੱਲਬਾਤ ਦੇ ਰਾਹੀਂ ਜੇ ਮਸਲਾ ਹੱਲ ਹੁੰਦਾ, ਜੇ ਸਰਕਾਰ ਸਾਡੇ ਨਾਲ ਬੈਠ ਕੇ ਸਾਡੀਆਂ ਗੱਲਾਂ ਸੁਣਨ ਨੂੰ ਤਿਆਰ ਆ, ਤਾਂ ਅਸੀਂ ਇਸ ਚੀਜ਼ ਤੋਂ ਕਦੇ ਨਹੀਂ ਭੱਜੇ। ਸੋ ਗੱਲਬਾਤ ਦਾ ਰਾਹ ਜੇ ਸਰਕਾਰ ਚੁਣਦੀ ਆ ਤਾਂ ਅਸੀਂ ਉਸ ਦਾ ਸਵਾਗਤ ਕਰਾਂਗੇ। ਸੋ ਇਸੇ ਕਰਕੇ ਅਸੀਂ ਕੱਲ੍ਹ ਦਾ ਦਿਨ ਜਿਹੜਾ ਸਰਕਾਰ ਨੂੰ ਦਿੱਤਾ ਆ, ਤੇ ਭਲਕੇ ਜੇ ਸਰਕਾਰ ਕੋਈ ਅਜਿਹਾ ਫੈਸਲਾ ਨਹੀਂ ਲੈਂਦੀ ਤਾਂ 8 ਤਰੀਕ ਨੂੰ ਫੇਰ 101 ਕਿਸਾਨਾਂ ਦਾ ਜਥਾ ਜਿਹੜਾ ਇਸੇ ਤਰੀਕੇ ਸ਼ੰਭੂ ਤੋਂ ਦਿੱਲੀ ਦੇ ਲਈ ਰਵਾਨਾ ਹੋਏਗਾ।